ਭੁੱਖ ਹੜਤਾਲ ਦੇ ਕਾਰਨ ਕਿਸਾਨ ਆਗੂ jagjit singh dallewal ਦਾ ਸਰੀਰ ਇੰਨਾ ਕੁ ਕਮਜ਼ੋਰ ਹੋ ਗਿਆ ਕਿ ਉਹ ਹੁਣ ਤੁਰਨ ਦੇ ਵੀ ਯੋਗ ਨਹੀਂ ਰਹੇ। ਦੱਸ ਦਈਏ ਕਿ ਖਨੌਰੀ ਸਰਹੱਦ ਤੇ ਤੇਈ ਦਿਨਾਂ ਤੋਂ marn vart ਤੇ ਬੈਠੇ ਕਿਸਾਨ ਆਗੂ ਡੱਲੇਵਾਲ ਦੇ ਕਈ ਅੰਗ ਫੇਲ ਹੋਣ ਦਾ ਖਤਰਾ ਹੈ। ਡੱਲੇਵਾਲ ਦੀ ਉਮਰ ਸੱਤਰ ਸਾਲ ਦੇ ਕਰੀਬ ਹੈ। ਡੱਲੇਵਾਲ ਪਹਿਲਾਂ ਹੀ ਕੈਂਸਰ ਦੇ ਮਰੀਜ਼ ਨੇ। ਵਰਤ ਰੱਖਣ ਕਾਰਨ ਉਸ ਦਾ ਬਲੱਡ ਪ੍ਰੈਸ਼ਰ ਵੀ ਘੱਟ ਹੋ ਰਿਹਾ ਹੈ, ਜਿਸ ਕਾਰਨ ਦਿਲ ਦਾ ਦੌਰਾ ਵੀ ਪੈ ਸਕਦਾ ਹੈ। ਉਸ ਦੀ ਦੇਖਰੇਖ ਕਰ ਰਹੇ ਸਰਕਾਰੀ ਡਾਕਟਰਾਂ ਦੀ ਟੀਮ ਉਸ ਨੂੰ ਹਸਪਤਾਲ ਵਿੱਚ ਭਰਤੀ ਕਰਨ ਦੀ ਸਿਫਾਰਿਸ਼ ਕਰ ਰਹੀ ਹੈ। ਹਾਲਾਂਕਿ ਡੱਲੇਵਾਲ ਨੇ ਫਸਲਾਂ ਦੇ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ ਲਈ ਕਾਨੂੰਨ ਸਮੇਤ ਤੇਰਾਂ ਮੰਗਾਂ ਪੂਰੀਆਂ ਨਾ ਹੋਣ ਤੱਕ ਭੁੱਖ ਹੜਤਾਲ ਖਤਮ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ jagjit singh dallewal ਦੀ ਉਮਰ ਸੱਤਰ ਸਾਲ ਹੈ। ਉਹ ਇਸ ਉਮਰ 'ਚ ਵੱਧਦੀ ਉਮਰ ਦੇ ਨਾਲ ਸਰੀਰ ਦੇ ਕਈ ਅੰਗ ਕਮਜ਼ੋਰ ਹੋ ਜਾਂਦੇ ਨੇ। ਇਸ ਉਮਰ ਵਿੱਚ ਭੁੱਖਾ ਰਹਿਣਾ ਸਰੀਰ ਲਈ ਚੰਗਾ ਨਹੀਂ। ਡੱਲੇਵਾਲ ਕੈਂਸਰ ਦੇ ਮਰੀਜ਼ ਵੀ ਨੇ, ਇਸ ਕਰਕੇ ਡਾਕਟਰਾਂ ਦੀ ਇਲਾਜ ਸਲਾਹ ਵਾਲੇ ਮੈਡੀਕਲ ਰਸਾਲਿਆਂ ਦੇ ਅਨੁਸਾਰ ਕੈਂਸਰ ਦੇ ਮਰੀਜ਼ਾਂ ਜਾਂ ਕੈਂਸਰ ਦੇ ਇਲਾਜ ਅਧੀਨ ਮਰੀਜ਼ਾਂ ਨੂੰ ਲੰਬੇ ਸਮੇਂ ਤੱਕ ਵਰਤ ਰੱਖਣ ਦੀ ਆਗਿਆ ਨਹੀਂ ਹੈਗੀ। ਇਸ ਦੇ ਉਲਟ ਡੱਲੇਵਾਲ ਤੇਈ ਦਿਨਾਂ ਤੋਂ ਸਿਰਫ ਪਾਣੀ ਹੀ ਪੀ ਰਹੇ ਨੇ। ਲੰਬੇ ਸਮੇਂ ਤੱਕ ਭੁੱਖਮਾਰੀ ਕਾਰਨ ਉਹਨਾਂ ਨੂੰ ਕੁਪੋਸ਼ਣ ਦਾ ਖਤਰਾ ਹੈ, ਜਿਸ ਕਾਰਨ ਰੋਗਾਂ ਨਾਲ ਲੜਨ ਦੀ ਸਮਰੱਥਾ ਯਾਨੀ ਇਮਿਊਨਿਟੀ ਘੱਟ ਜਾਂਦੀ ਹੈ। ਇਸ ਨਾਲ ਗੁਰਦੇ ਅਤੇ ਜਿਗਰ ਤੇ ਬੁਰਾ ਅਸਰ ਪੈਂਦਾ ਤੇ ਕਿਡਨੀਆਂ ਫੇਲ ਵੀ ਹੋ ਸਕਦੀਆਂ ਨੇ। ਤਾਂ ਉਹੀ ਹੁਣ ਕਿਸਾਨ ਆਗੂ jagjit singh dallewal ਬਿਨਾਂ ਆਪਣੀ ਸਿਹਤ ਦੀ, ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਹੋਏ khanuri border ਤੇ ਪਿਛਲੇ ਤੇਈ ਦਿਨਾਂ ਤੋਂ ਬੈਠੇ ਨੇ। ਕੇਵਲ ਬੈਠੇ ਹੀ ਨਹੀਂ ਬਲਕਿ ਭੁੱਖੇ ਬੈਠੇ ਨੇ, ਸਿਰਫ ਪਾਣੀ ਪੀ ਰਹੇ ਨੇ, ਹੋਰ ਕੁਝ ਵੀ ਉਹਨਾਂ ਵੱਲੋਂ ਨਹੀਂ ਖਾਧਾ ਜਾ ਰਿਹਾ। ਤੇ ਇੱਕੋ ਹੀ ਮੰਗ ਹੈ ਕਿ ਜਿੰਨਾ ਚਿਰ ਤੱਕ ਕਿਸਾਨਾਂ ਦੀਆਂ ਤੇਰਾਂ ਮੰਗਾਂ ਵਿੱਚੇ ਐਮ ਐਸ ਪੀ ਇਹ ਨਹੀਂ ਮੰਨੀਆਂ ਜਾਂਦੀਆਂ, ਮੈਂ ਕਿਸੇ ਵੀ ਕੀਮਤ ਤੇ ਕੁਝ ਵੀ ਨਹੀਂ ਖਾਵਾਂਗਾ ਤੇ ਆਪਣੀ ਭੁੱਖ ਹੜਤਾਲ ਨਹੀਂ ਤੋੜਾਂਗਾ। ਹੁਣ ਕੇਂਦਰ ਸਰਕਾਰ ਦੀ ਮੁਸੀਬਤ ਇਸ ਚੀਜ਼ ਨੂੰ ਲੈ ਕੇ ਵਧੀ ਹੋਈ ਹੈ ਕਿ ਡੱਲੇਵਾਲ ਨੂੰ ਕਿਸ ਤਰੀਕੇ ਨਾਲ ਮਨਾਇਆ ਜਾਵੇ। ਉਹਨਾਂ ਨੇ ਆਪਣੇ ਅਧਿਕਾਰੀ ਵੀ ਭੇਜੇ ਸੀਗੇ, ਜਿਨ੍ਹਾਂ ਨੇ ਪੰਜਾਬ ਦੇ ਡੀਜੀਪੀ ਨਾਲ ਮਿਲ ਕੇ ਉੱਥੇ khanuri border ਤੇ ਪਹੁੰਚੇ ਤੇ ਡੱਲੇਵਾਲ ਨਾਲ ਮੁਲਾਕਾਤ ਕੀਤੀ, ਪਰ ਉਹਨਾਂ ਨੂੰ ਜਿਹੜੀ ਸਰਕਾਰੀ ਮੈਡੀਕਲ ਸਹੂਲਤ ਦੀ ਅਪਰੋਚ ਕੀਤੀ ਤੇ ਉਹ ਉਹਨਾਂ ਨੇ ਲਈ, ਪਰ ਫਿਰ ਵੀ ਕਹਿ ਲਈਏ ਕਿ ਉਹਨਾਂ ਦੀਆਂ ਹੁਣ ਮੁਸ਼ਕਲਾਂ ਸਰਕਾਰ ਦੀਆਂ ਇਸ ਕਰਕੇ ਵਧੀਆਂ ਹੋਈਆਂ ਨੇ ਕਿ ਇਸ ਦਾ ਹੱਲ ਕਿਵੇਂ ਹੋਵੇ, ਕਿਉਂਕਿ ਜਿਹੜੀ ਸੁਪਰੀਮ ਕਮੇਟੀ ਹੈ ਉਹ ਉਹਨਾਂ ਨੇ ਮੀਟਿੰਗ ਕਰਨੀ ਸੀ ਤਾਂ ਉਸ ਮੀਟਿੰਗ ਨੂੰ ਦੇ ਨਾਲ ਮੀਟਿੰਗ ਕਰਨ ਤੋਂ ਵੀ ਇਨਕਾਰ ਕਰ ਦਿੱਤਾ jagjit singh dallewal ਨੇ ਕਿ ਅਸੀਂ ਕਿਸੇ ਕਮੇਟੀ ਨਾਲ ਮੀਟਿੰਗ ਨਹੀਂ ਕਰਾਂਗੇ, ਕੇਵਲ ਸਾਡੀਆਂ ਮੰਗਾਂ ਹੀ ਨੇ, ਉਹ ਹਾਂ ਜਾਂ ਨਾ 'ਚ ਜਿੰਨਾ ਚਿਰ ਤੁਸੀਂ ਨਹੀਂ ਮੰਗ ਮੰਨਦੇ ਓਨਾ ਚਿਰ ਤੱਕ ਅਸੀਂ ਇੱਥੋਂ ਨਹੀਂ ਉੱਠਾਂਗੇ ਤੇ ਭੁੱਖ ਹੜਤਾਲ ਸਾਡੀ ਜਾਰੀ ਰਹੇਗੀ। ਤਾਂ ਹੁਣ ਦੂਜੇ ਪਾਸੇ ਡਾਕਟਰ ਵੀ ਇਸ ਚੀਜ਼ ਤੋਂ ਪਰੇਸ਼ਾਨ ਨੇ ਕਿ jagjit singh dallewal ਦੀ ਜਿਹੜਾ ਦਿਨ ਨੇ ਉਹ ਲਗਾਤਾਰ ਵੱਧਦੇ ਜਾ ਰਹੇ ਨੇ, ਕਿਉਂਕਿ ਸਰੀਰ ਲਗਾਤਾਰ ਕਮਜ਼ੋਰ ਹੋ ਰਿਹਾ ਹੈ। ਜੇਕਰ ਡੱਲੇਵਾਲ ਨੂੰ ਹੁਣ ਵੀ ਕੁਝ ਚੀਜ਼ਾਂ ਖਾਣ ਵਾਸਤੇ ਦਿੱਤੀਆਂ ਜਾਣ ਤਾਂ ਫਿਰ ਵੀ ਉਹਨਾਂ ਦੇ ਸਰੀਰ ਦੇ ਵਿੱਚ ਉਹ ਚੀਜ਼ਾਂ ਦੀ ਪੂਰਤੀ ਨਹੀਂ ਹੋ ਸਕਦੀ। ਜਿਹੜਾ ਅਸਰ ਲੀਵਰ ਤੇ ਪੈ ਚੁੱਕਿਆ ਉਸ ਦੀ ਪੂਰਤੀ ਨਹੀਂ ਹੋ ਸਕਦੀ, ਇਹ ਡਾਕਟਰਾਂ ਦਾ ਕਹਿਣਾ ਹੈ। ਤਾਂ ਆਏ ਦਿਨ ਲਗਾਤਾਰ ਉਹਨਾਂ ਦਾ ਸਰੀਰ ਕਮਜ਼ੋਰ ਹੋ ਰਿਹਾ ਤੇ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਸ਼ੀਸ਼ੇ ਦੇ ਕਮਰੇ ਵਿੱਚ ਰੱਖਿਆ ਜਾਏਗਾ, ਕਿਉਂਕਿ ਡਾਕਟਰ ਕਹਿੰਦੇ ਨੇ ਕਿ ਇਨਫੈਕਸ਼ਨ ਵਧਣ ਦਾ ਵੀ ਖਤਰਾ ਹੈ। ਜੇਕਰ ਇਨਫੈਕਸ਼ਨ ਵੱਧਦੀ ਹੈ ਤਾਂ ਉਹਨਾਂ ਦੀ ਸਿਹਤ ਦੇ ਉੱਤੇ ਬਹੁਤ ਹੀ ਵੱਡਾ ਖਤਰਾ ਫਿਰ ਖੜ੍ਹਾ ਹੋ ਜਾਏਗਾ, ਜਿਸ ਦਾ ਕੋਈ ਹੱਲ ਨਹੀਂ ਹੋ ਸਕਦਾ। ਤੇ ਹੁਣ ਡੱਲੇਵਾਲ ਨੂੰ ਸ਼ੀਸ਼ੇ ਦੇ ਕਮਰੇ ਵਿੱਚ ਰੱਖਿਆ ਜਾਏਗਾ। ਜੇਕਰ ਕਿਸੇ ਨੇ ਮਿਲਣਾ ਹੈ ਤਾਂ ਉਹਨਾਂ ਨੂੰ ਪਰਦਾ ਹਟਾ ਕੇ ਦੇਖ ਸਕਦਾ ਹੈ, ਉਹਨਾਂ ਦੇ ਕੋਲ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਹੋਏਗੀ। ਤਾਂ ਹੁਣ ਇਹ ਹਾਲਾਤ ਇੱਕ ਪਾਸੇ ਬਣੇ ਹੋਏ ਨੇ, ਦੂਜੇ ਪਾਸੇ ਕੇਂਦਰ ਸਰਕਾਰ ਆਪਣੇ ਪਾਸੇ ਬਜਿੱਦ ਹੈ। ਕੇਂਦਰ ਮੀਟਿੰਗਾਂ ਕਰਨ ਲਈ ਤਿਆਰ ਹੈ, ਪਰ ਇਹ ਤੇਰਾਂ ਮੰਗਾਂ ਮੰਨਣ ਵਾਸਤੇ ਤਿਆਰ ਨਹੀਂ ਹੈਗੀ। ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦਾ ਹੱਲ ਆਉਣ ਵਾਲੇ ਸਮੇਂ ਦੇ ਵਿੱਚ ਕਿੰਜ ਤੇ ਕਿਵੇਂ ਨਿਕਲੇਗਾ। ਦਿਓ ਇਜਾਜ਼ਤ, ਧੰਨਵਾਦ।